ਮੇਰਾ ਨਾਮ ਦੀਪਕ ਮਾਰੇ ਸਾਨੋਖ ਰਾਮ ਸਿੰਘ ਹੈ ਜਿਹਦੇ ਨਾਲ ਮੇਰਾ ਦਵਾਈ ਹੈਗਾ ਸਾਡਾ ਆਪਣਾ ਜਿਹੜਾ ਕਿ ਬਾਰ ਬਾਰ ਹਮ ਤੰਗ ਪਰੇਸ਼ਾਨ ਕਰਦਾ ਵਾ ਦਾਈ ਦੀ ਮਾਨ ਕਰਦਾ ਵਾ ਤੇ ਮੇਰੀ ਭੈਣ ਕੋਰ ਦਾ ਮਾਰਦਾ ਵਾ ਤੇ ਜਿਹਦੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਵਿੱਚ ਗੋਤਮ ਅਰੋੜਾ ਹੈਗਾ ਵਾ ਬੀਜੇਪੀ ਦਾ ਪ੍ਰਧਾਨ ਆ ਜੋ ਮਰਜ਼ੀ ਮੈਂ ਕਰ ਸਕਦਾ ਤੁਸੀਂ ਮੇਰੇ ਕੋਸ਼ਿਸ਼ ਵੀ ਕਰ ਸਕਦੇ ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ ਕਰਕੇ ਦਿਖਾਤਾ ਕਰਿਆ ਕਿ ਸਾਡੇ ਅਗਲਾ ਵੀ ਚੜ ਗਿਆ ਤਾਂ ਕਹਿੰਦਾ ਉਹ ਨਹੀਂ ਆਉਂਦੇ ਪਟਕਾ ਜਦ ਤੇ। ਦੂਜਾ ਮੈਨੂੰ ਕਿਹਾ ਥਾਣੇ ਰਿਪੋਰਟ ਦਿੱਤੀ ਇਸ ਕਾਨੂੰਨ ਐਸਆਈ ਕੋ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ ਜਿਹਦੇ ਵਿੱਚ ਹੁਣ ਦੂਜੀ ਵਾਰ ਉਹਨੇ ਕਹਿਸਾ ਸਾਡੇ ਰੇੜੀਆਂ ਫੂਕੇ ਜਾਣੀਆਂ ਤੇ ਰੇੜੀਆਂ ਨੂੰ ਵੀ ਫੇਰ ਅੱਗ ਲਾ ਗਏ ਸਾਡੇ ਨੂੰ। ਪੰਗ ਵਿਖਣਾਰ ਕੋ ਸਾਰੇ ਤਲਾਕ ਮੰਗ ਰਿਹਾ ਪੰਨੇ। ਉਹਨੂੰ ਕਹਿੰਦਾ ਤਲਾਕ ਦੇ ਕਿਉਂਕਿ ਮੈਂ ਹੋਰ ਥਾਂ ਵਿਆਹ ਕਰਾਉਣਾ। ਜਦੋਂ ਪਹਿਲਾਂ ਵੀ ਵਿਆਹ ਹੋਇਆ ਹੋਇਆ ਵਾ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਦਿੱਤਾ। ਕਿੰਨੇ ਸਾਲ ਹੋ ਗਏ? ਸਾਰਾ ਸਲੂਕ ਹੈ ਕਿ ਮੰਗ ਕੀ ਕਰਦੇ ਸਰ ਮੰਗਿਆ ਉਹ ਕਰਦੇ ਪੂਰੀ ਉਸ ਆਪਣੀ ਕਾਰਵਾਈ ਪੂਰੀ ਕਰਦੇ ਨੇ ਇਹਨੂੰ ਸਾਰੇ ਅੰਦਰ ਜੰਮੇ ਇਹਦੇ ਪਰਚਾ ਹੋਣਾ ਚਾਹੀਦਾ ਸਰੋਜ ਮਗਰਾ ਹੈ ਹੋਏ ਗਏ ਜੇ ਤੁਹਾਨੂੰ ਕੋਈ ਵੀ ਗਾੜੀ ਫੈਨ ਤੇ ਕੋਈ ਦਿੱਕਤ ਹੋ ਕੋਸ਼ਾਨੀ ਹੁੰਦੀ ਹੈ ਤੇ ਮੈਂ ਸਰ ਹੈਗਾ ਮੈਂ ਗੋਤਮ ਰੋੜਾ বিজেপি ਦਾ ਪ੍ਰਧਾਨ ਹੈ ਜਿਹੜਾ ਕਿ ਇਹਨੂੰ ਸ਼ਾਇਦ ਹਿੰਦਾ ਵਾ ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਵਿੱਚ ਗੋਤਮ ਰੋੜਾ ਨੇ ਕੁਝ ਨਹੀਂ ਹੋਣ ਦਿੱਤਾ ਕਿ ਸਾਡਾ ਸਰ ਵੀ ਇਹੋ ਕਰਦੇ ਆ ਅਸੀਂ ਤੁਸੀਂ ਸਾਡੇ ਜੋ ਮੰਗਿਆ ਕੀ ਹੈ ਉਸ ਪ੍ਰਸ਼ਨ ਦੇ ਲੋ ਜਿਹੜੀ ਕੀਤੀ ਹੈ ਮੇਰਾ ਨਾਮ 프리ਤ ਆ ਮੇਰਾ ਘਰ ਵਾਲਾ ਹੀਆ ਸਕੰਦਰ ਜਿੰਨੇ ਅੱਗ ਲਾਈ ਸਾਡੇ ਘਰੇ ਪਹਿਲਾਂ ਤਾਂ ਸਾਡੇ ਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀਆਂ ਵੀ ਕਿਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਤੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾ ਦਿੱਤੀ ਆ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ ਤੇ ਮਤਲਬ ਉਹ ਜਿਹਦੀ ਵੀ ਇਹ ਸ਼ੈਅ ਤੇ ਸਾਰਾ ਕੁਝ ਕਰਨਦਿਆ ਉਹ ਗੋਤਮ ਅਰੋੜਾ ਵਾ ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ ਇਹ ਸਾਰਾ ਕੁਝ ਉਹਦੇ ਕਰਕੇ ਹੋਉਂਦਿਆ ਵਾ ਕਿਉਂਕਿ ਉਹ ਮੁਰਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਕਿ ਨਹੀਂ ਹੁੰ ਦਿੰਦਾ ਵੀ ਨਾ ਹੀ ਉਹ ਇਹਨੂੰ ਪੇਸ਼ ਹੁੰ ਦਿੰਦਾ ਵਾ ਸਾਹਮਣੇ ਇਹ ਸਾਰਾ ਕੁਝ ਹੀ ਗੋਤਮ ਅਰੋੜਾ ਦੇ ਥਰੂ ਹੁੰਦਿਆ ਵਾ ਕਿਉਂਕਿ ਪੈਸੇ ਦੇ ਇੱਕ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਬਾਹ ਪੇਸ਼ ਨਹੀਂ ਜਾਂਦਿੰਦਾ ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰਦਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਹੈ ਮੈਂ ਤੈਨੂੰ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਾਂ ਵੀ ਇਦਾਂ ਬਲ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ ਤੇ ਮੈਂ ਕਿਹਾ ਮੈਂ ਦਾਜ ਕਿੱਦਾਂ ਲਾਵਾਂ ਮੇਰੇ ਤੇ ਪਾਪਾ ਆਪ ਦਿਹਾੜੀ ਦਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲੈ ਆਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕਨਾਮਾ ਦੇ ਨਹੀਂ ਤਾਂ ਤੁਹਾਡੇ ਘਰ 'ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਨਹੀਂ ਰਾਤ ਦੇ 12 ਤਕਰੀਬਨ 12:30 ਦੇ ਲਾਗੇ ਚੱਕ ਕੇ ਆਇਆ ਵਾ ਤੇ ਹਾਡਰ ਗੇਟ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਦੋਸ ਸਾਡੇ ਗਵਾਂਢੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਉਸ ਤੋਂ ਬਾਅਦ ਦੂਜੀ ਵਾਰੀ ਫੇਰ ਉਹਨੇ ਧਮਕੀ ਦਿੱਤੀ ਵੀ ਮੈਂ ਹੁਣ ਟੱਡੀ ਜਿਹੜੀ ਰੇੜੀ ਆ ਉਹ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਜਿਹੜੀਆਂ ਜਿਹੜੀਆਂ ਸਾਡੀਆਂ ਸਾਰੀਆਂ ਉਹ ਵੀ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੇਂਟ ਕਰਾਈ ਸੀ ਹਾਂਜੀ ਕੰਪਲੇਂਟ ਕੀਤੀ ਆ ਪਹਿਲਾਂ ਵੀ ਕੀਤੀ ਸੀ ਜਦ ਸਾਡੇ ਘਰ 'ਤੇ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਪਤਾ ਕਿ ਕਾਨੂੰਨੀ ਕਾਰਵਾਈ ਇੰਨੀ ਕਿ ਪਤਾ ਕਈ ਤਹ ਹੁੰਦੀ ਨਹੀਂ ਪਈ ਵੀ ਔਰ ਕਾਫੀ ਦਿਨ ਹੋ ਗਏ ਆ 20 ਜਨਵਰੀ ਤੋਂ 2 ਦਿਨ ਪਹਿਲਾਂ ਦੀ ਸਾਡੇ ਘਰੇ ਅੱਗ ਲਾ ਕੇ ਗਿਆ ਵਾ ਤੇ ਕੀ ਮੰਗ ਕੀ ਕਰਦੇ ਮੰਗ ਦਾਸ ਦੀ ਕਰਦੇ ਆ ਤੁਸੀਂ ਕੀ ਮੰਗ ਪ੍ਰਸ਼ਾਸਨ ਕੋ ਤੁਸੀਂ ਕੀ ਮੰਗ ਕਰਦੇ ਹਾਂਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਇਨਸਾਫ ਜੀ ਮੈਨੂੰ ਸਜਾ ਦੇਣਾ ਚਾਹੁੰਦੀ ਤੇ ਮੈਂ ਇਨਸਾਫ ਮੰਗਦੀ ਹਾਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਬੈਂਸਾ ਆਫ ਹੀ ਮੰਗਦੀ ਆ ਇਹ ਸਾਡੇ ਕੋਲ ਇੱਕ ਦੀਪਕ ਨਾਮ ਦੇ ਲੜਕੇ ਕੋ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ ਉਦੋਂ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਉਦੋਂ ਉਹ ਜਿਹੜੀ ਹੈਗੀ ਹੈ ਇਹਨਾਂ ਘਰ ਆ ਕੇ ਜਿਆ ਕਿ ਤੋੜਪੰਨ ਕੀਤਾ ਗਿਆ ਉਹ ਆਪਾਂ ਵੈਰੀਫਾਈ ਕਰ ਲੈ ਮਾਮਲੇ ਨੂੰ ਤੇ ਜੋ ਬੰਦੀ ਕਾਰਵਾਈ ਪੁਲਿਸ ਕੋਲ ਹੋ ਰਹੀ ਹੈ ਉਹ ਜ਼ਿਕਰ ਕਰਾਂ